ਅੱਖੀਂ ਦੇਖ ਨਾ ਰੱਜੀਆਂ ਬਹੁ ਰੰਗ ਤਮਾਸ਼ੇ। ਕੀ ਕਿਹਾ ਸੀ? ਨੇਤਰੋ ਮੇਰਿਓ ਹਰ ਤੁਮੈ ਜੋਤ ਧਰੀ, ਹਰ ਬਿਨ ਅਵਰ ਨਾ ਦੇਖੋ ਕੋਈ। ਤੇ ਅੱਖਾਂ ਨੇ ਕੀ ਰੱਬ ਵੇਖਿਆ ਕਿ ਰੰਗ ਤਮਾਸ਼ੇ ਵੇਖੇ? ਕਿਸੇ ਦੀ ਚਮੜੀ ਵੇਖ ਰਹੇ ਆ, ਕਿਸੇ ਦਾ ਰੋਣਾ ਵੇਖ ਰਹੇ ਆ, ਕਿਸੇ ਦਾ ਮਖੌਲ ਉਡਾ ਰਹੇ ਆ। ਅੱਖੀਂ ਦੇਖ ਨਾ ਰੱਜੀਆਂ ਬਹੁ ਰੰਗ ਤਮਾਸ਼ੇ। ਤੇ ਕੰਨ ਕੀ ਕਰਦੇ ਆ? ਮੇਰੀ ਉਸਤਤ ਹੋਵੇ, ਦੂਜੇ ਦੀ ਨਿੰਦਿਆ ਹੋਵੇ, ਫੇਰ ਇਹ ਮੇਰਾ ਮਿੱਤਰ। ਤੇ ਜੇ ਮੰਨ ਲਓ ਵੀ ਭਾਈ ਸਾਹਿਬ ਨੇ ਕਹਿ ਦਿੱਤਾ ਵੀ ਨਹੀਂ ਨਹੀਂ ਭਾਈ ਸਾਹਿਬ ਜੀ, ਤੁਹਾਡੇ 'ਚ ਵੀ ਆਹ ਔਗਣ ਹੈ, ਫਿਰ ਦੁਸ਼ਮਣ। ਭਾਈ ਗੁਰਦਾਸ ਜੀ ਕਹਿੰਦੇ ਕੰਨਾਂ ਦਾ ਸੁਭਾਅ ਬਣ ਗਿਆ, ਉਸਤਤ ਨਿੰਦਾ ਕੰਨ ਸੁਣ ਰੋਵਣ ਤੇ ਹਾਸੇ, ਸਾਦੀ ਜੀਭ ਨਾ ਰੱਜੀਐ ਕਰ ਭੋਗ ਵਿਲਾਸੇ, ਨੱਕ ਨਾ ਰੱਜੈ ਵਾਸ ਲੈ ਦੁਰਗੰਧ ਸੁਵਾਸੇ, ਰੱਜ ਨਾ ਕੋਈ ਜੀਵਿਆ ਕੂੜੇ ਪਰਵਾਸੇ। ਕੀ ਤੇਰੀਆਂ ਅੱਖਾਂ ਸੰਜਮ 'ਚ ਨੇ? ਕੀ ਤੇਰੀ ਜ਼ੁਬਾਨ ਸੰਜਮ 'ਚ ਹੈ? ਆਹ ਸੀ ਗੁਰੂ ਨਾਨਕ ਦਾ ਧਰਮ ਕਿ ਸਾਡੀ ਜ਼ਿੰਦਗੀ ਇੱਕ ਜਾਬਤੇ ਵਿੱਚ ਹੋਵੇ, ਮਾਨ ਮਰਿਆਦਾ 'ਚ ਹੋਵੇ, ਇੱਕ ਸਲੀਕੇ 'ਚ ਹੋਵੇ। ਸਾਡੀਆਂ ਅੱਖਾਂ ਦਾ ਤੱਕਣਾ ਸੰਸਾਰ ਨੂੰ ਉਦਾਂ ਤੱਕਣ ਜਿਵੇਂ ਆਪਣੀ ਧੀ ਨੂੰ ਤੱਕ ਰਹੀਆਂ। ਸਾਡੀ ਜ਼ੁਬਾਨ ਦਾ ਬੋਲਣਾ। ਇਸ ਲਈ ਇਹ ਸਰੀਰ ਦਾ ਜਨਮ ਹੋਣਾ, ਖੁਸ਼ੀਆਂ ਮਨਾਉਣੀਆਂ, ਪਲਣਾ ਚੰਗੀ ਗੱਲ ਹੈ, ਪਰ ਇਸ ਸਰੀਰ ਤੋਂ ਇਨਸਾਨ ਬਣਨਾ, ਇਹ ਬਾਣੀ ਕਰਾਮਾਤ ਵਰਤਾਉਂਦੀ ਹੈ।